ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਦੀ ਸਰਕਾਰ ਤੇ ਬਿਕਰਮ ਸਿੰਘ ਮਜੀਠੀਆ ਨੇ ਖੜ੍ਹੇ ਕੀਤੇ ਵੱਡੇ ਸਵਾਲ। ਲਗਾਤਾਰ ਬਿਕਰਮ ਸਿੰਘ ਮਜੀਠੀਆ ਭਗਵੰਤ ਮਾਨ ਦੀ ਸਰਕਾਰ ਤੇ ਅਟੈਕ ਕਰਦੇ ਪਏ ਹੈਗੇ ਹੈ ਜੀ। ਆਓ ਤੁਹਾਨੂੰ ਦੱਸਦੇ ਹਾਂ ਬਿਕਰਮ ਸਿੰਘ ਮਜੀਠੀਆ ਨੇ ਕੀ ਕਿਹਾ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਭਗਵੰਤ ਮਾਨ ਸਰਕਾਰ ਵੱਲੋਂ ਆਯੁਸ਼ਮਾਨ ਸਕੀਮ ਤਹਿਤ ਪ੍ਰਾਈਵੇਟ ਹਸਪਤਾਲਾਂ ਦਾ 600 ਕਰੋੜ ਰੁਪਏ ਦਾ ਬਕਾਇਆ ਨਾ ਦੇਣ ਦਾ ਗੰਭੀਰ ਨੋਟਿਸ ਲਿਆ ਹੈ। ਅਦਾਲਤ ਨੇ ਇਸ ਮਾਮਲੇ ਵਿੱਚ ਪੰਜਾਬ ਸਰਕਾਰ ਤੋਂ ਵਿਸਥਾਰਿਤ ਰਿਪੋਰਟ ਤਲਬ ਕੀਤੀ ਹੈ। ਇਸ਼ਤਿਹਾਰਾਂ ਤੇ ਕਿੰਨਾ ਪੈਸਾ ਖਰਚ ਹੋਇਆ? ਮੰਤਰੀਆਂ ਤੇ ਅਫਸਰਾਂ ਦੀਆਂ ਕੋਠੀਆਂ ਤੇ ਕਿੰਨੇ ਪੈਸੇ ਖਰਚ ਕੀਤੇ? ਨਵੀਆਂ ਗੱਡੀਆਂ ਖਰੀਦਣ ਤੇ ਕਿੰਨੇ ਪੈਸੇ ਖਰਚ ਕੀਤੇ? ਜਦੋਂ ਕੇਂਦਰ ਨੇ 350 ਕਰੋੜ ਰੁਪਏ ਦਿੱਤੇ ਸੀਗੇ ਤਾਂ ਉਹ ਹਸਪਤਾਲਾਂ ਨੂੰ ਕਿਉਂ ਨਹੀਂ ਦਿੱਤੇ ਗਏ? ਹਾਈ ਕੋਰਟ ਨੇ ਵਿਭਾਗੀ ਅਫਸਰਾਂ ਦੀਆਂ ਤਨਖਾਹਾਂ ਵੀ ਰੋਕ ਦਿੱਤੀਆਂ ਹਨ। ਕੀ ਹੁਣ ਵੀ ਮੁੱਖ ਮੰਤਰੀ ਭਗਵੰਤ ਮਾਨ ਤੇ ਸਿੱਖਿਆ ਮੰਤਰੀ ਬਲਬੀਰ ਸਿੰਘ ਇਹੋ ਕਹਿਣਗੇ ਕਿ ਕੋਈ ਬਕਾਇਆ ਨਹੀਂ ਦੇਣਾ, ਗਰੀਬ ਲੋਕ ਇਲਾਜ ਤੋਂ ਵਾਂਝੇ ਹਨ, ਆਪ ਸਰਕਾਰ ਦਿੱਲੀ ਦੀ ਸੇਵਾ ਵਿੱਚ ਰੁੱਝੀ ਹੋਈ ਹੈ, ਸ਼ਰਮ ਕਰੋ ਭਗਵੰਤ ਮਾਨ। ਤੁਹਾਨੂੰ ਦੱਸ ਦਈਏ ਜੀ, ਬਿਕਰਮ ਸਿੰਘ ਮਜੀਠੀਆ ਲਗਾਤਾਰ ਸਵਾਲ ਖੜ੍ਹੇ ਕਰਦੇ ਹੈਗੇ ਹੈ ਭਗਵੰਤ ਮਾਨ ਦੀ ਸਰਕਾਰ ਤੇ। ਇਸ ਵਾਰ ਉਹਨਾਂ ਨੇ ਆਯੁਸ਼ਮਾਨ ਕਾਰਡ ਮੈਟਰ ਦੇ ਉੱਤੇ ਵੱਡੇ ਸਵਾਲ ਚੁੱਕੇ ਹੈਗੇ ਭਗਵੰਤ ਮਾਨ ਦੀ ਸਰਕਾਰ ਤੇ। ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਦੀ ਤਬੀਅਤ ਥੋੜ੍ਹੀ ਠੀਕ ਨਹੀਂ ਸੀਗੀ, ਹਸਪਤਾਲ ਵੀ ਭਰਤੀ ਸੀਗੇ, ਪਰ ਬਿਕਰਮ ਸਿੰਘ ਮਜੀਠੀਆ ਲਗਾਤਾਰ ਜੋ ਹੈ ਕੁਐਸਚਨ ਖੜ੍ਹੇ ਕਰਦੇ ਪਏ ਹੈਗੇ ਹੈ। ਤੇ ਇਸ ਵਾਰ ਉਹਨਾਂ ਨੇ ਆਯੁਸ਼ਮਾਨ ਕਾਰਡਾਂ ਦਾ ਜਿਹੜਾ 600 ਕਰੋੜ ਰੁਪਈਆ ਹੈ, ਉਸ ਦੇ ਬਾਰੇ ਵੱਡੀ ਗੱਲ ਕਹੀ। ਤੁਹਾਨੂੰ ਪਹਿਲੇ ਵੀ ਖਬਰ ਦਿੱਤੀ ਸੀਗੀ, ਜਿਸ ਦੇ ਵਿੱਚ ਦਿਖਾਇਆ ਸੀਗਾ ਕਿ ਪ੍ਰਾਈਵੇਟ ਹਸਪਤਾਲਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀਗਾ ਕਿ ਉਹ ਆਯੁਸ਼ਮਾਨ ਕਾਰਡ ਦੀ ਫੈਸਿਲਿਟੀ ਹੁਣ ਨਹੀਂ ਦੇਣਗੇ, ਕਿਉਂਕਿ ਸਰਕਾਰ ਨੇ ਜੋ ਹੈ 600 ਕਰੋੜ ਰੁਪਏ ਦਾ ਬਕਾਇਆ ਨਹੀਂ ਦਿੱਤਾ ਜੋ ਦੇਣਾ ਸੀਗਾ। ਇਹ ਵੱਡੀ ਖਬਰ ਹੈਗੀ ਹੈ ਜੀ। ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ ਜੀ, ਬਿਕਰਮ ਸਿੰਘ ਮਜੀਠੀਆ ਨੇ ਆਯੁਸ਼ਮਾਨ ਕਾਰਡਾਂ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਤੇ ਕੁਐਸਚਨ ਖੜ੍ਹੇ ਕੀਤੇ। ਸ਼ਾਰਟ ਦੇ ਵਿੱਚ ਦੱਸਦੇ ਹਾਂ ਕਿ ਪ੍ਰਸ਼ਨ ਖੜ੍ਹੇ ਕੀਤੇ ਸੀਗੇ ਜੀ। ਇਸ਼ਤਿਹਾਰਾਂ ਤੇ ਕਿੰਨਾ ਪੈਸਾ ਖਰਚ ਕੀਤਾ? ਮੰਤਰੀਆਂ ਤੇ ਅਫਸਰਾਂ ਦੀਆਂ ਕੋਠੀਆਂ ਤੇ ਕਿੰਨਾ ਪੈਸਾ ਖਰਚ ਕੀਤਾ? ਨਵੀਆਂ ਗੱਡੀਆਂ ਖਰੀਦਣ ਤੇ ਕਿੰਨਾ ਪੈਸਾ ਖਰਚ ਕੀਤਾ? ਜਦੋਂ ਕੇਂਦਰ ਨੇ 350 ਕਰੋੜ ਰੁਪਏ ਦਿੱਤੇ ਸੀ ਤਾਂ ਇਹ ਹਸਪਤਾਲਾਂ ਨੂੰ ਕਿਉਂ ਨਹੀਂ ਦਿੱਤੇ? ਬਲਬੀਰ ਸਿੰਘ ਔਰ ਭਗਵੰਤ ਮਾਨ ਕੀ ਕਹਿਣਗੇ ਕਿ ਬਕਾਇਆ ਨਹੀਂ ਦੇਣਾ? ਇਹ ਜਿਹੜੇ ਸਵਾਲ ਸੀਗੇ, ਤਿੱਖੇ ਪ੍ਰਸ਼ਨ ਜਿਹੜੇ ਪੁੱਛੇ ਸੀਗੇ ਭਗਵੰਤ ਮਾਨ ਦੀ ਸਰਕਾਰ ਤੋਂ ਬਿਕਰਮ ਸਿੰਘ ਮਜੀਠੀਆ ਨੇ। ਬਾਕੀ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਜਰੂਰ ਕਮੈਂਟਾਂ 'ਚ ਦੱਸੋ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਦੀ ਸਰਕਾਰ ਵੈਸੇ ਵਧੀਆ ਕੰਮ ਕਰਦੀ ਹੈਗੀ ਹੈ, ਪਰ ਵਿਪਕਸ਼ੀ ਕਿਸੇ ਨਾ ਕਿਸੇ ਮੁੱਦੇ ਉੱਤੇ ਜ਼ਰੂਰ ਭਗਵੰਤ ਮਾਨ ਦੀ ਸਰਕਾਰ ਨੂੰ ਘੇਰਦੇ ਹੈਗੇ ਹੈ ਜੀ। ਬਾਕੀ ਦੇਖਣਾ ਹੋਏਗਾ ਕਿ ਜਿਹੜੇ ਪ੍ਰਾਈਵੇਟ ਹਸਪਤਾਲਾਂ ਨੇ ਫੈਸਲਾ ਲਿਆ ਹੈ, ਇਸ ਦੇ ਉੱਤੇ ਕੀ ਹੋਏਗਾ। ਬਿਕਰਮ ਸਿੰਘ ਮਜੀਠੀਆ ਲਗਾਤਾਰ ਹੀ ਭਗਵੰਤ ਮਾਨ ਉੱਤੇ ਹਾਵੀ ਹੋਣ ਦੀ ਕੋਸ਼ਿਸ਼ ਕਰਦੇ ਹੈਗੇ ਹੈ ਜੀ। ਪਹਿਲੇ ਉਹਨਾਂ ਦੀ ਸਿਹਤ ਨੂੰ ਲੈ ਕੇ ਜੋ ਹੈ ਉਹਨਾਂ ਨੇ ਵਿਚਾਰ ਦਿੱਤੇ ਸੀਗੇ ਤੇ ਹੁਣ ਆਯੁਸ਼ਮਾਨ ਕਾਰਡਾਂ ਨੂੰ ਲੈ ਕੇ ਸਰਕਾਰ ਨੂੰ ਘੇਰਿਆ ਹੈ। ਤੇ ਭਗਵੰਤ ਮਾਨ ਸਾਹਿਬ, ਤੁਸੀਂ ਵਧੀਆ ਕੰਮ ਕਰ ਰਹੇ ਹੋ ਤੇ ਆਪੋਜੀਸ਼ਨ ਵੀ ਉਹਦਾ ਕੰਮ ਹੁੰਦਾ ਹੈ ਕਿ ਕੋਈ ਸਰਕਾਰ ਦਾ ਕੰਮ ਨਹੀਂ ਸਹੀ ਹੋਇਆ ਜਾਂ ਲੱਗਦਾ ਉਹਨਾਂ ਨੂੰ ਕਿ ਕੰਮ ਸਹੀ ਹੋਣਾ ਚਾਹੀਦਾ ਤੇ ਉਹਨਾਂ ਨੂੰ ਵੀ ਬੋਲਣ ਦੀ ਪੂਰੀ ਆਜ਼ਾਦੀ ਹੈ। ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਸਰਵਾ ਹੈਗੇ ਹੈ ਜੀ, ਬਿਕਰਮ ਸਿੰਘ ਮਜੀਠੀਆ ਵੀ ਬੋਲਦੇ ਹੈਗੇ ਹੈ। ਤੇ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਜਰੂਰ ਦੱਸਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਤੁਹਾਨੂੰ ਇਦਾਂ ਦੀ ਖਬਰਾਂ ਦਿਖਾਉਂਦੇ ਰਵਾਂਗੇ। ਬਾਕੀ ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ, ਬਿਕਰਮ ਸਿੰਘ ਮਜੀਠੀਆ ਨੇ ਆਯੁਸ਼ਮਾਨ ਸਕੀਮ ਨੂੰ ਲੈ ਕੇ ਭਗਵੰਤ ਮਾਨ ਦੀ ਸਰਕਾਰ ਉੱਤੇ ਖੜੇ ਕੀਤੇ ਵੱਡੇ ਸਵਾਲ।